ਉਹ ਆ ਗਿਆ, ਆ ਗਿਆ, ਆ ਗਿਆ, ਚੁੱਕ ਦੇ, ਉਹ ਬੜਾ ਚੁੱਕ ਦੇ, ਉਹ ਚੱਕ ਦੇ।
ਇਸ ਗੋਲੇ ਨੂੰ ਇਸ ਪਾਸੇ ਵੱਲ ਸਿੱਟ ਦਿੱਤਾ ਗਿਆ ਤੇ ਸੋ ਇਸ ਸਮੇਂ ਮਾਹੌਲ ਸ਼ੰਭੂ ਬਾਰਡਰ ਦਾ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਹੁਤ ਸਾਰੇ ਆਸੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਮੀਡੀਆ ਬਹੁਤ ਸਾਰਾ ਇਸ ਥਾਂ ਦੇ ਉੱਤੇ ਪਹੁੰਚਿਆ ਹੋਇਆ, ਤਾਂ ਉਸ ਦੇ ਨਾਲ ਹੀ ਬਹੁਤ ਸਾਰੇ ਲੋਕ ਵੀ ਇਸ ਥਾਂ ਦੇ ਉੱਤੇ ਪਹੁੰਚੇ ਹੋਏ ਆ। ਤੇ ਜੋ ਦ੍ਰਿਸ਼ ਹੈ ਉਹ ਦੋਨੇ ਪਾਸੇ ਇੱਕ ਦੂਜੇ ਨੂੰ ਜੋ ਅਚੰਭਿਤ ਕਰਨ ਵਾਲੇ ਆ। ਸਰਕਾਰਾਂ ਇੱਕ ਹੀ ਦੇਸ਼ ਦੇ ਵਿੱਚ ਹੈ, ਪਰ ਇਸ ਥਾਂ ਤੋਂ ਅੱਗੇ ਜਾਣ ਦੇ ਲਈ ਇੰਨਾ ਪ੍ਰਬੰਧ ਕਿਉਂ? ਬਾਈ ਇਹੀ ਸਵਾਲ ਹੈ ਵੀ ਇਸ ਥਾਂ ਤੋਂ ਲੰਘ ਕੇ ਅੱਗੇ ਜਾਣ ਲਈ ਇੰਨਾ ਪ੍ਰਬੰਧ ਕਿਉਂ, ਕਿਉਂ ਇਹ ਮਾਹੌਲ ਬਣ ਗਿਆ ਇੱਦਾਂ ਦਾ ਕਿ ਇੱਕ ਪਾਸੇ ਹਰਿਆਣਾ ਦਾ ਪ੍ਰਸ਼ਾਸਨ ਹੈ, ਹਰਿਆਣਾ ਦੀ ਫੋਰਸਸ ਲੱਗੀਆਂ ਹੋਈਆਂ, ਦੂਜੇ ਪਾਸੇ ਤੁਸੀਂ ਕਹਿੰਦੇ ਸੀ ਲੱਗਣਾ ਹੀ ਲੱਗਣਾ।
ਇਹ ਗੱਲ ਇੱਦਾਂ ਹੈ ਵੀਰੇ, ਜਦੋਂ ਸਟੇਟ ਦੀ ਮਨਸ਼ਾ ਨਾ ਹੋਵੇ ਨਾ ਤੁਹਾਨੂੰ ਆਪਣੇ ਨਾਗਰਿਕ, ਆਪਣੇ ਸਿਟੀਜ਼ਨ ਮੰਨਣ ਦੀ, ਇਹ ਉੱਦਾਂ ਦੀ ਮਨਸ਼ਾ ਲੱਗਦੀ ਹੈ। ਤੁਸੀਂ ਇਹ ਲਾ ਲਓ ਵੀ ਜੇ ਤਾਂ ਇਹਨਾਂ ਨੇ MSP ਤੇ ਗਰੰਟੀ ਕਾਨੂੰਨ ਦੇਣਾ ਹੁੰਦਾ, ਫਿਰ ਆ ਸੜਕਾਂ ਤੇ ਬੈਰੀਗੇਟ ਲਾ ਕੇ ਤੇ ਰਸਤੇ ਦੇ ਵਿੱਚ ਕਿੱਲਾਂ ਨਾ ਵਿਛਾਉਂਦੇ। ਇਹਨਾਂ ਦੀ ਮਨਸ਼ਾ ਨਹੀਂ ਹੈਗੀ, ਇਹ ਨਹੀਂ ਚਾਹੁੰਦੇ। ਇਸ ਕਰਕੇ ਅਸੀਂ ਤੇ ਹੁਣ C2 plus 50% Swaminathan report ਦੇ ਅਨੁਸਾਰ ਜਿਹੜਾ ਹੈ ਨਾ MSP, ਉਹ ਲੈ ਕੇ ਆਵਾਂਗੇ। ਪਹਿਲਾਂ ਤਾਂ ਅਸੀਂ ਇਕੱਲਾ C1 ਤੇ ਹੀ ਸਹਿਮਤ ਸੀਗੇ ਵੀ ਚਲੋ ਘੱਟੋ ਘੱਟ ਸਾਡੀ ਜਿਹੜੀ ਲੇਬਰ ਹੈ, ਸਾਡੀ ਜਿਹੜੀ ਲਾਗਤ ਆ ਉਹ ਮਿਲ ਜੇ। ਹੁਣ ਤਾਂ 50% ਪ੍ਰੋਫਿਟ ਵੀ ਅਸੀਂ ਲੈ ਕੇ ਆਵਾਂਗੇ MSP। ਸੋ ਗੱਲ ਇਹ ਹੈ ਵੀ ਮੈਂ ਕੋਈ ਫਸਲ ਕਿਉਂ ਬੀਜੂੰਗਾ ਜੇ ਮੇਰੀ ਵਿਕਦੀ ਹੋਏਗੀ? ਮੈਨੂੰ ਪਤਾ ਹੋਏਗਾ ਕਿ ਇੰਨੀ ਇੱਕ ਮੇਰੀ ਕਿਸੇ ਫਸਲ ਦੀ ਕੀਮਤ ਤੈਅ ਹੋ ਜਾਣੀ, ਜੇ ਮੇਰੀ ਬਾਜ਼ਾਰ 'ਚ ਨਾ ਵਿਕੀ ਤੇ ਮੇਰੀ ਮੰਡੀ 'ਚ ਲੱਗ ਜਾਣੀ ਇੰਨੀ ਦੀ। ਤੇ ਦੂਜੀ ਗੱਲ ਹੈ, ਜਦੋਂ ਤੱਕ ਇਹ MSP, ਅਸੀਂ ਤਾਂ MRP ਵੀ ਨਹੀਂ ਮੰਗ ਰਹੇ, ਹਾਲਾਂਕਿ ਕਾਰਪੋਰੇਟ ਘਰਾਣੇ ਹਰ ਚੀਜ਼ ਦੀ MRP ਖੁਦ ਤੈਅ ਕਰਦੇ ਆ, ਤੇ ਅਸੀਂ ਕਹਿ ਰਹੇ ਹਾਂ ਸਾਨੂੰ MSP ਦੇ ਦਿਓ, ਘੱਟੋ ਘੱਟ ਮਿਨੀਮਮ ਸਪੋਰਟ ਪ੍ਰਾਈਸ ਦੇ ਦਿਓ ਵੀ ਜੋ ਤੁਸੀਂ ਤੈਅ ਕਰ ਰਹੇ ਹੋ। ਹਾਲਾਂਕਿ ਇਹਨਾਂ ਦੇ ਇੰਸਪੈਕਟਰਾਂ ਨੇ ਕਰਨਾ ਉਹ ਵੀ, ਉਹਦੇ 'ਚ ਵੀ ਬੜੀ ਘਪਲੇਬਾਜ਼ੀ ਹੁੰਦੀ ਹੈ, ਬੜੀ ਹੇਰਫੇਰ ਹੁੰਦੀ ਹੈ, ਪਰ ਅਸੀਂ ਉਹਦੇ ਤੇ ਵੀ ਸਹਿਮਤ ਹਾਂ। ਦੂਜੀ ਗੱਲ ਇਹ ਹੈ ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਦਬਾਉਣ ਦੇ ਲਈ, ਸਾਡੀ ਆਵਾਜ਼ ਨੂੰ ਦਬਾਉਣ ਦੇ ਲਈ ਆ ਇੱਕ ਇੰਟਰਨੈਸ਼ਨਲ ਬਾਰਡਰ ਕ੍ਰੀਏਟ ਕਰ ਦਿੱਤਾ। ਆਹ ਦੇਖੋ ਤੁਸੀਂ, ਮੇਰੇ ਹੱਥ ਦੇ ਵਿੱਚ ਸ਼ੈੱਲ ਹੈ ਅੱਥਰੂ ਗੈਸ ਦੇ ਗੋਲਿਆਂ ਦਾ। ਇਹ ਅੱਜ ਹੀ ਮੋਕ ਡਰਿਲ ਕਰ ਕਰਕੇ, ਚੈੱਕ ਕਰ ਕਰਕੇ ਦੇਖਦੇ ਵੀ ਕਿੱਥੋਂ ਕੁ ਤੱਕ ਅਸੀਂ ਮਾਰ ਦਿੰਦੇ।
ਫਿਰ ਉਦੋਂ ਖਾਲੀ ਹੋਣੀ ਨਾ ਥਾਂ, ਉਦੋਂ ਕਰੀ ਹੋਣੀ ਮੌਕ ਡਰਿਲ।
ਨਹੀਂ ਨਹੀਂ ਵੀਰੇ, ਮੀਡੀਆ ਵਾਲੇ ਵੀ ਖੜੇ ਸੀ, ਮੀਡੀਆ ਦੇ ਉੱਪਰ ਵੀ ਵੱਜੇ।
ਮੀਡੀਆ ਦੀ ਗੱਡੀਆਂ ਨੂੰ ਟਾਰਗੇਟ ਕੀਤਾ।
ਇਸੇ ਕਰਕੇ ਅਸੀਂ ਕਹਿੰਦੇ ਆ ਕਿ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ। ਹੁਣ ਜਦੋਂ ਗੋਲੇ ਵੱਜੇ ਤੇ ਮੀਡੀਆ ਵਾਲਿਆਂ ਦੇ ਵੀ ਵੱਜੇ, ਆਮ ਲੋਕਾਂ ਦੇ ਵੀ ਵੱਜੇ। ਇਦਾਂ ਹੀ ਕਹਿੰਦੇ ਆ ਕਿ ਜਦੋਂ ਕਾਰਪੋਰੇਟ ਦੇ ਹੱਥ ਦੇ ਵਿੱਚ ਖੇਤੀਬਾੜੀ ਆ ਗਈ, ਉਹਦੀ ਮਾਰ ਇਕੱਲੇ ਕਿਸਾਨਾਂ ਨੂੰ ਨਹੀਂ ਪੈਣੀ, ਹਰ ਆਮ ਘਰ ਨੂੰ, ਹਰ ਆਮ ਵਰਗ ਨੂੰ ਪੈਣੀ ਹੀ ਪੈਣੀ ਆ। ਆ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਇਹ ਵੀ ਬੰਦ ਹੋ ਜਾਣੀ ਤੁਹਾਡੀ ਫਿਰ। ਸੋ ਇਸ ਕਰਕੇ ਸਭ ਨੂੰ ਕਹਿਣਾ ਚਾਹਾਂਗੇ, ਵੱਡੀ ਗਿਣਤੀ 'ਚ ਨਾਲ ਤੁਰੋ, ਲੜੋ। ਇਹ ਚੁੱਲ੍ਹਿਆਂ ਦੀ ਲੜਾਈ ਹੈ, ਇਹ ਰੋਟੀ ਦੀ ਲੜਾਈ ਹੈ, ਇਹ ਨਸਲਾਂ ਦੀ ਲੜਾਈ ਹੈ, ਇਹ ਹੋਂਦ ਦੀ ਲੜਾਈ ਹੈ। ਇਹਦੇ ਲਈ ਸਾਰਿਆਂ ਨੂੰ ਇਕਜੁੱਟ ਹੋ ਕੇ ਆਉਣਾ ਪਏਗਾ।
ਪਰ ਸਰਕਾਰ ਤਾਂ ਕਹਿੰਦੀ ਕਿ ਅਸੀਂ ਕਿਸਾਨ ਹਿਤੈਸ਼ੀ ਸਰਕਾਰ ਹੈ, ਪਰ ਤੁਹਾਨੂੰ ਕਿਉਂ ਲੱਗਦਾ ਵੀ ਸਰਕਾਰ ਜਿਹੜੀ ਹੈਗੀ ਕਿਸਾਨਾਂ ਦੇ ਹੱਕ 'ਚ ਨਹੀਂ? ਉਹ ਕਹਿੰਦੇ ਅਸੀਂ ਕਿਸਾਨਾਂ ਨੂੰ ਸਹੂਲਤਾਂ ਬਹੁਤ ਦਿੱਤੀਆਂ।
ਕਿਸਾਨ ਹਤੈਸ਼ੀ ਤੁਸੀਂ ਦੇਖ ਹੀ ਲਿਆ ਹੋਣਾ, ਬੈਰੀਗੇਟਿੰਗ ਤੋਂ ਪਤਾ ਲੱਗਦਾ ਕਿ ਕਿੰਨੀ ਕੁ ਕਿਸਾਨ ਹਤੈਸ਼ੀ ਹੈ। ਇਹ ਤਾਂ ਸਿਰਫ ਸਾਨੂੰ ਪਰਚਿਆਂ 'ਚ ਉਲਝਾ ਕੇ, ਹੁਣ ਤੁਸੀਂ ਲਾ ਲਓ ਕਿ ਕੱਲ ਇਹਨਾਂ ਨੇ ਹਰਿਆਣੇ ਦੇ ਵਿੱਚ ਤਾਂ ਪਿੰਡਾਂ ਪਿੰਡਾਂ 'ਚ ਅਨਾਉਂਸਮੈਂਟ ਹੋਈ ਹੈ ਵੀ ਤੁਹਾਡੀ ਜੀ ਗੱਡੀਆਂ ਦੀ ਆਰਸੀਆਂ ਰੱਦ ਕਰ ਦਾਂਗੇ, ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ। ਇਹ ਸਰਕਾਰ ਦੀ ਫੂਕ ਨਿਕਲੀ ਹੋਈ ਹੈ, ਅੰਦਰੋਂ ਖੋਖਲਾ ਬਣਿਆ ਸਰਕਾਰ ਦਾ ਵੀ ਡਰੀ ਹੋਈ ਘਾਬਰੀ ਹੋਈ ਸਰਕਾਰ ਇਦਾਂ ਦੇ ਜਿਹੜੇ ਕੰਮ ਕਰ ਰਹੀ ਹੈ ਵੀ ਲੋਕ ਵੱਡੀ ਗਿਣਤੀ 'ਚ ਇਕੱਠੇ ਨਾ ਹੋ ਜਾਣ, ਲੋਕ ਇਕਜੁੱਟ ਨਾ ਹੋ ਜਾਣ। ਲੋਕ ਤੁਰਨਗੇ ਹੱਕਾਂ ਦੇ ਲਈ, ਜਿਹੜੇ ਲੋਕ ਲੜਦੇ ਨੇ ਹੱਕਾਂ ਲਈ, ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜਿਹੜੇ ਹੱਕਾਂ ਦੀ ਲੜਾਈ ਲੜਨਗੇ ਉਹ ਆਣਗੇ ਹੀ ਆਣਗੇ, ਵੱਡੀ ਗਿਣਤੀ 'ਚ ਆਣਗੇ। ਇਹੀ ਬੈਰੀਕੇਡਿੰਗ ਪਹਿਲਾਂ ਸੀ, ਇਹੀ ਹੁਣ ਚੱਕ ਕੇ ਫੇਰ ਥੱਲ ਦੇਵਾਂਗੇ।
ਸੋ ਹੁਣ ਜਿਹੜੇ ਲੋਕ ਇਹ ਨਾਅਰੇ ਨੌਜਵਾਨ ਨਾਲ ਲਾ ਰਹੇ ਆ, ਫਿਰ ਉਹ ਕਹਿਣਗੇ ਵੀ ਤੁਸੀਂ ਵੀ ਤਾਂ ਨਾਅਰੇ ਮਾਰਦੇ, ਅਸੀਂ ਗੋਲੇ ਛੱਡਣੇ ਹੀ ਆ ਤੁਹਾਡੇ ਪਰ।
ਇਹ ਜੋਸ਼ ਹੈ ਵੀਰੇ, ਇਹ ਉਤਸ਼ਾਹ ਹੈ, ਇਹ ਜਿਹੜਾ ਇਕੱਠ ਹੈ ਨਾ ਆਪ ਮੁਹਾਰੇ। ਕੱਲ ਨੂੰ ਜਿਹੜਾ ਇਕੱਠ ਆਏਗਾ ਉਹ ਯੋਗ ਅਗਵਾਈ ਦੇ ਵਿੱਚ ਆਏਗਾ, ਉਹ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਆਏਗਾ। ਸੋ ਇਸ ਕਰਕੇ ਮੈਂ ਸਾਰੇ ਜਿੰਨੇ ਵੀ ਵੀਰ ਨੇ ਸਾਰੇ ਜਾਬਤੇ 'ਚ ਨੇ, ਕੋਈ ਗੱਲ ਨਹੀਂ, ਉਤਸ਼ਾਹ ਹੁੰਦਾ, ਉਤਸ਼ਾਹਿਤ ਹੋ ਕੇ ਜੈਕਾਰੇ ਵੀ ਲਾਉਂਦੇ ਆ, ਨਾਅਰੇ ਵੀ ਲਾਉਂਦੇ ਆ। ਬੋਲੇ ਸੋ ਨਿਹਾਲ ਦਾ ਜੈਕਾਰਾ ਤਾਂ ਉਦੋਂ ਵੀ ਲੱਗਦਾ ਜਦੋਂ ਬਾਰਡਰਾਂ ਤੇ ਲੜਨ ਜਾਂਦੇ ਆ ਸਾਡੇ ਫੌਜੀ, ਉਦੋਂ ਵੀ ਜੈਕਾਰੇ, ਉਦੋਂ ਵੀ ਰਾਜ ਕਰੇਗਾ ਖਾਲਸਾ ਦੀ ਗੱਲ ਹੁੰਦੀ ਹੈ।
ਫਿਰ ਹੁਣ ਬੋਲੇ ਸੋਨਿਹਾਲ ਦੇ ਜੈਕਾਰਿਆਂ ਤੇ ਗੋਲੇ ਕਿਉਂ ਅੱਗਿਓਂ ਆ ਰਹੇ ਆ ਫਿਰ?
ਇਹੀ ਤਾਂ ਗੱਲ ਸਟੇਟ ਦੀ ਜਿਹੜੀ ਮਨਸ਼ਾ ਸਮਝ ਨਹੀਂ ਆਉਂਦੀ ਕਿ ਸਾਨੂੰ ਵੱਖਰਾਪਣ, ਇਹ ਸਾਨੂੰ ਕਿਉਂ ਸਾਡੇ ਨਾਲ ਆਪਣੇ ਨਾਲੋਂ ਵੱਖਰਾ ਸਮਝਦੇ ਆ? ਕਿ ਸਾਨੂੰ ਇਹ ਆਪਣੇ ਦੇਸ਼ ਦਾ ਨਾਗਰਿਕ ਨਹੀਂ ਮੰਨਦੇ? ਕੀ ਇਹ ਸਾਨੂੰ ਆਪਣੇ ਸਟੇਟ ਦਾ ਸਿਟੀਜ਼ਨ ਨਹੀਂ ਮੰਨਦੇ? ਜਦੋਂ ਭਾਰਤੀ ਸੰਵਿਧਾਨ ਨੇ ਸਾਨੂੰ ਸੰਵਿਧਾਨਕ ਤਰੀਕੇ ਨਾਲ ਬੋਲਣ ਦਾ ਹੱਕ ਦਿੱਤਾ ਹੈ, ਫਿਰ ਇਹ ਸਾਨੂੰ ਬੋਲਣ ਕਿਉਂ ਨਹੀਂ ਦਿੰਦੇ? ਸਾਡੀ ਆਵਾਜ਼ ਨੂੰ ਦਬਾਇਆ ਕਿਉਂ ਜਾਂਦਾ?
ਪਰ ਤੁਹਾਡੇ ਵਿੱਚੋਂ ਵੀ ਕਈ ਮੀਡੀਆ ਦੇ ਵਿੱਚ ਜਦੋਂ ਤੁਹਾਡੀਆਂ ਖਬਰਾਂ ਪੈਂਦੀਆਂ, ਥੱਲੇ ਕਮੈਂਟ ਆਉਂਦੇ ਵੀ ਵਿਹਲੜ ਤੁਰ ਪਏ ਫੇਰ, ਹੁਣ ਪੰਡਾਂ ਮੁੱਕ ਗਈਆਂ, ਇਹੋ ਜਿਹੀਆਂ ਗੱਲਾਂ ਤਾਂ ਕਮੈਂਟਾਂ 'ਚ ਬਾਈ ਆਪਣੇ ਬੰਦੇ ਵੀ ਤਾਂ ਕਰਦੇ ਆ।
ਬਈ ਗੱਲ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਬੋਲ ਰਹੇ ਹੋ ਨਾ, ਤੁਸੀਂ ਲੜ ਰਹੇ ਹੋ ਤੇ ਲੜਦੇ ਰਹੋ, ਕਰਦੇ ਰਹੋ, ਕਿਉਂਕਿ ਤੁਸੀਂ ਚੰਗਾ ਸਾਬਿਤ ਕਰਨ ਦੇ ਲਈ ਤਾਂ ਤੁਹਾਨੂੰ ਮਰਨਾ ਪਏਗਾ। ਮਰਨ ਤੋਂ ਬਾਅਦ ਕਹਿੰਦੇ ਵੀ ਬੰਦਾ ਤਾਂ ਚੰਗਾ ਸੀ। ਹੁਣ ਅੱਜ ਦੀਪ ਬਾਈ ਦੀ ਕਮੀ ਖਲਦੀ ਹੈ ਨਾ ਸਾਰਿਆਂ ਨੂੰ, ਉਦੋਂ ਸਾਰੇ ਕੋਈ ਉਹਨੂੰ ਪਲੈਟੀਨਾ ਕਹਿ ਕੇ, ਕੋਈ ਉਹਨੂੰ ਭਗੌੜਾ ਕਹਿ ਕੇ, ਕੋਈ ਉਹਨੂੰ ਬੀਜੇਪੀ ਦਾ ਕਹਿ ਕੇ ਬੜਾ ਕੁਝ ਭੰਡਿਆ, ਪਰ ਅੱਜ ਉਹਦੀ ਕਮੀ ਤਾਂ ਖਲਦੀ ਹੈ ਨਾ। ਇੰਟੈਲੈਕਚੁਅਲ ਦੀ ਗੱਲ
ਜਿਨ੍ਹਾਂ ਨੇ ਭੰਡਿਆ ਸੀ ਉਹਨਾਂ ਨੂੰ ਖਲਦੀ ਤੁਹਾਨੂੰ ਲੱਗਦਾ?
ਉਹਨਾਂ ਨੂੰ ਖਲੇ ਨਾ ਖਲੇ, ਆਮ ਲੋਕਾਂ ਨੂੰ ਖਲਦੀ ਆ। ਆਮ ਲੋਕ ਅੱਜ ਵੀ ਰੋਂਦੇ ਆ ਉਹਨੂੰ ਯਾਦ ਕਰਕੇ। ਆਹੀ ਜਗ੍ਹਾ ਉਹ ਜਿੱਥੇ ਉਹ ਬੈਠਿਆ ਸੀ।
ਸੋ ਡਰੋਨ ਜਿਹੜਾ ਹੈਗਾ ਉਸ ਸਮੇਂ ਦਿਖਾਈ ਦੇ ਰਿਹਾ ਇੱਕ, ਤੇ ਡਰੋਨ ਵੱਲੋਂ ਵੀ ਕੁਝ ਫੁਟੇਜ ਲਈ ਜਾ ਰਹੀ ਹੈ। ਇੱਕ ਵੱਡਾ ਡਰੋਨ ਦਿਖਾਈ ਦੇ ਰਿਹਾ। ਬਈ ਇਹ ਪ੍ਰਬੰਧ ਤੁਹਾਨੂੰ ਇਹ ਭੈਭੀਤ ਨਹੀਂ ਹੁੰਦੇ ਤੁਸੀਂ ਇਹਨਾਂ ਨੂੰ ਦੇਖ ਕੇ ਵੀ ਇੰਨੇ ਪ੍ਰਬੰਧ ਕੀਤੇ, ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜਾਂ ਤਕੜੇ ਪ੍ਰਬੰਧ ਇਸ ਥਾਂ ਦੇ ਉੱਤੇ ਕੀਤੇ ਹੋਏ?
ਨਹੀਂ ਵੀਰੇ, ਭੈ ਭੀਤ ਹੋਣ ਵਾਲੀ ਕੋਈ ਗੱਲ ਨਹੀਂ। ਜਦੋਂ ਹੱਕਾਂ ਲਈ ਲੜਦੇ ਹੋਈਏ ਉਦੋਂ ਫਿਰ ਭੈ ਭੀਤ ਹੋ ਕੇ ਨਹੀਂ ਸਰਿਆ ਜਾਂਦਾ। ਜਦੋਂ ਪਤਾ ਹੋਵੇ ਨਾ ਸੀਨਿਆਂ 'ਚ ਛੇਕ ਪੈਣਗੇ, ਫਿਰ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਇਸ ਕਰਕੇ ਬਈ ਇਹ ਭੈ ਭੀਤ ਕਰਨ ਵਾਲੀਆਂ ਗੱਲਾਂ ਨਹੀਂ, ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਉਹ ਵੀ ਸਾਡੇ ਭਰਾ ਨੇ, ਕੋਈ ਚੱਕਰ ਨਹੀਂ, ਉਹਨਾਂ ਨੇ ਆਪਣੀ ਡਿਊਟੀਆਂ ਪੂਰੀਆਂ ਕਰਨੀਆਂ ਨੇ, ਪਰ ਅਸੀਂ ਵੀ ਆਪਣੀ ਡਿਊਟੀ ਸਮਝ ਕੇ, ਆਪਣਾ ਫਰਜ਼ ਸਮਝ ਕੇ ਲੜਾਂਗੇ।
ਸੋ ਇਸ ਸਮੇਂ ਡਰੋਨ ਜਿਹੜਾ ਹੈਗਾ ਉਹ ਵੀ ਇਸ ਥਾਂ ਦਾ ਜਾਇਜ਼ਾ ਲੈ ਰਿਹਾ ਹਰਿਆਣਾ ਸਰਕਾਰ ਦਾ। ਪਰ ਤੁਹਾਨੂੰ ਲੱਗਦਾ ਵੀ ਇਹ ਕਬਜ਼ਾ ਤਾਂ ਇਹ ਪੰਜਾਬ ਦਾ, ਪਰ ਇੱਥੇ ਤੱਕ ਕਾਰਵਾਈ ਹੋ ਰਹੀ ਹੈ, ਪੰਜਾਬ ਸਰਕਾਰ ਨੂੰ ਫਿਰ ਕਿੱਥੇ ਕੀ ਪੰਜਾਬ ਸਰਕਾਰ ਨਾਲ ਹੈ ਜਾਂ ਇੱਕ ਤੁਹਾਨੂੰ
ਪੰਜਾਬ ਸਰਕਾਰ ਦੀ ਜੇ ਸਟੇਟਮੈਂਟ ਦੀ ਗੱਲ ਸੁਣੀਏ, ਜਿਹੜੀ ਕੱਲ੍ਹ ਦੀ ਆਪਾਂ ਸਟੇਟਮੈਂਟ ਸੁਣ ਰਹੇ ਹਾਂ ਸੀਐਮ ਸਾਹਿਬ ਦੀ, ਉਹਦੇ ਤੋਂ ਲੱਗਦਾ ਵੀ ਪੰਜਾਬ ਕਿਸਾਨ ਹਿਤੈਸ਼ੀ ਹੈ, ਪਰ ਉਹਨਾਂ ਨੂੰ ਇਕੱਲੇ ਸਟੇਟਮੈਂਟ ਨਾਲ ਨਹੀਂ, ਉਹਨਾਂ ਦੇ ਜਿਹੜੇ 92 ਜਿੱਤੇ ਹੋਏ ਨੁਮਾਇੰਦੇ ਨੇ ਉਹ ਵੀ ਆ ਕੇ ਕਿਸਾਨੀ ਦੇ ਹੱਕ ਦੇ ਵਿੱਚ ਖੜਨ, ਆਪਣਾ ਨਾਲ ਕਾਫਲੇ ਲੈ ਕੇ ਆਉਣ, ਫਿਰ ਮੰਨਿਆ ਜਾਏਗਾ ਕਿ ਵਾਕਈ ਸਰਕਾਰ ਜਿਹੜੀ ਹੈ ਕਿਸਾਨ ਹਿਤੈਸ਼ੀ ਹੈ।
ਉਹ ਵੀ ਦਿਖਾਣ, ਚੰਨੀ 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 ਵਾਂਗੂ ਆਪਣਾ ਦਿਲ ਦਿਖਾਣ। ਉਹਨਾਂ ਨੇ ਦੇਖੋ ਕਿਸਾਨਾਂ ਦੀ ਪੂਰੀ ਲਾਜ ਰੱਖੀ ਹਨਾ। ਉਹਨਾਂ ਨੇ ਬਹੁਤ ਕੁਝ ਕਿਹਾ। ਪ੍ਰਧਾਨ ਮੰਤਰੀ ਜਦੋਂ ਬੜੇ ਨੇ, ਦੇਖੋ ਹੁਣ ਵੀ ਹਮਲੇ ਹੋ ਰਹੇ ਨੇ ਤੇ ਕੀ ਕੁਛ ਸੁੱਟਿਆ ਉੱਪਰ ਤੋਂ ਤੇ ਹਮਲੇ ਕਰ ਰਹੇ ਨੇ।
ਕੀ ਸੁੱਟ ਰਹੇ ਆ? ਡਰੋਨ ਨਾਲ ਗੋਲਾ ਸੁੱਟ ਕੇ ਗਏ ਨੇ।
ਦੇਖੋ ਜੀ, ਗੋਲੇ ਫੇਰ ਦਾਗੇ ਜਾ ਰਹੇ ਆ। ਡਰੋਨ ਦੇ ਨਾਲ ਗੋਲਾ ਗੇਰਿਆ ਬਾਬਾ ਜੀ ਦੇ ਉੱਪਰ, ਗੋਲਾ ਗੇਰਿਆ ਉਹਨਾਂ ਨੇ। ਉਹ ਆ ਗਿਆ, ਆ ਗਿਆ, ਆ ਗਿਆ, ਚੁੱਕ ਦੇ, ਉਹ ਪਰਾਂ ਚੁੱਕ ਦੇ, ਉਹ ਚੱਕ ਦੇ।
ਨੌਜਵਾਨਾਂ ਦੇ ਵੱਲੋਂ ਚੁੱਕ ਕੇ ਉਸ ਗੋਲੇ ਨੂੰ ਇਸ ਪਾਸੇ ਵੱਲ ਸਿੱਟ ਦਿੱਤਾ ਗਿਆ ਤੇ ਡਰੋਨ ਇਸ ਪਾਸੇ ਤੋਂ ਹੁਣ ਵਾਪਸ ਜਿਹੜਾ ਹੈਗਾ ਉਹ ਪਰਤ ਚੁੱਕਿਆ, ਪਰ ਨੌਜਵਾਨ ਜਿਹੜੇ ਹੈਗੇ ਆ ਉਹ ਇਸ ਸਮੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇੱਕ ਵਾਰ ਫੇਰ ਡਰੋਨ ਜਿਹੜਾ ਹੈਗਾ ਉਹ ਹਵਾ ਦੇ ਵਿੱਚ।